ਪਹਿਲਾਂ ਕਿਉਂ ਚੱਕੀ ਜਾਨੀ? ਇੱਥੇ ਰੱਖ ਇਹਨੂੰ।
ਤੇ ਫਿਰ ਕੀ ਹੁੰਦਾ, ਕੋਲੇ ਰੱਖ ਲੈਣ ਦੋ।
ਨਾ ਨਾ, ਪਹਿਲਾਂ ਇੱਥੇ ਰੱਖ ਯਾਰ ਇਹਨੂੰ। ਨਾ ਨਾ ਨਾ,
ਜੇ ਕੋਲੇ ਰੱਖ ਲੂੰਗੀ ਤਾਂ ਫਿਰ ਕੀ ਹੋ ਜਾਊਗਾ?
ਪਹਿਲਾਂ ਆਹ ਦੱਸ ਵੀ ਆ ਕਿੰਨੀ ਇਹਦਾ ਟੋਟਲ ਜੋੜ ਕਿੰਨਾ ਬਣਦਾ ਐ, ਦੱਸ ਪਹਿਲਾਂ।
ਵੀ ਇਹ ਜਿਹੜੇ ਅੱਖਰ ਲਿਖੇ ਹੋਏ ਆ ਸਾਰੇ।
ਹਾਂ ਦੋਸਤੋ, ਤੁਸੀਂ ਵੀ ਦੇਖ ਲਓ ਜਿਹੜੇ ਅਕਸ਼ਰ ਲਿਖੇ ਇਹਨਾਂ ਦਾ ਟੋਟਲ ਜੋੜ ਆਪਾਂ ਦੱਸਣਾ ਵੀ ਕਿੰਨਾ ਬਣਦਾ, ਤੇ ਜਿਹਨੇ ਸਹੀ ਜਵਾਬ ਦਿੱਤਾ ਉਹਨੂੰ ਆਪਾਂ ਪੰਜ ਸੌ ਰੁਪਇਆ ਦਵਾਂਗੇ। ਚੱਲ ਇੱਥੇ ਰੱਖ ਪਹਿਲਾਂ,
ਆ ਗਾਂਧੀ ਵਿਚਾਰੇ ਨੂੰ ਸਿੱਧਾ ਰੱਖ ਦੇ।
ਸਿੱਧਾ ਹੀ ਰੱਖਦਾ ਯਾਰ ਤੂੰ ਇੱਥੇ। ਚੱਲ ਤੂੰ ਜਵਾਬ ਦੇ ਦਾ ਪਹਿਲਾਂ
ਇਹਦਾ ਜਵਾਬ ਹੋ ਗਿਆ ਇੱਕੀ।
ਇਹਦਾ ਦੋਸਤੋ ਸਹੀ। ਕਿਹੜੇ ਹਿਸਾਬ ਨਾਲ ਲਿਖੀ?
ਇਹ ਅੱਠ,
ਹਾਂ,
ਸੱਤ,
ਇਹਨੂੰ ਨਹੀਂ ਪਤਾ ਲੱਗਣਾ ਦੋਸਤੋ।
ਇੱਕੀ ਬਣਦਾ ਪਿਆ।
ਇੱਕੀ ਆ?
ਹਾਂ, ਇੱਕੀ ਬਣਦਾ ਪਿਆ।
ਨਹੀਂ, ਹਾਲੇ ਵੀ ਸੋਚ ਲੈ, ਤੇਰੇ ਕੋਲ ਪੰਜ ਮਿੰਟ ਆ।
ਤੇ ਪੰਜ ਮਿੰਟ ਆ ਤੇ ਫਿਰ ਪੰਜ ਸੌ ਰੁਪਇਆ ਦੇ ਦੋਗੇ?
ਪੰਜ ਸੌ ਰੁਪਏ ਜੇ ਤੂੰ ਹਾਰ ਗਈ ਤੇ ਤੈਨੂੰ ਮੈਨੂੰ ਦੇਣਾ ਪੈਣਾ।
ਅੱਛਾ,
ਹਾਂ, ਜੇ ਤੂੰ ਜਿੱਤ ਗਈ ਜਾਂ ਪੰਜ ਸੌ ਰੁਪਏ ਤੇਰਾ।
ਤੇ ਜੇ ਮੈਂ ਮੈਂ ਹਾਰ ਗਈ, ਚਲ ਮੈਂ ਤੁਹਾਨੂੰ ਪੰਜ ਸੌ ਦੇ ਦੂੰਗੀ, ਤੇ ਤੁਸੀਂ ਜਿਹੜੇ ਸਹੀ ਜਵਾਬ ਦੇਣਗੇ ਉਹਨਾਂ ਨੂੰ ਕੀ ਦਿਓਗੇ?
ਹਾਂ, ਉਹਨਾਂ ਨੂੰ ਪੰਜ ਸੌ।
ਪੰਜ ਸੌ ਰੁਪਇਆ।
ਹਾਂ,
ਤੇ ਜਿਨ੍ਹਾਂ ਨੇ ਸਹੀ ਜਵਾਬ ਦੇਤਾ ਕਮੈਂਟਾਂ ਦੇ ਵਿੱਚ, ਤੇ ਉਹਨਾਂ ਨੂੰ ਸੰਧੂ ਸਾਹਿਬ ਪੰਜ ਸੌ ਰੁਪਇਆ ਦੇਣਗੇ, ਤੇ ਭਾਵੇਂ ਤੁਹਾਨੂੰ ਗੂਗਲ ਪੇ, ਪੇਟੀਐਮ ਜਿਵੇਂ ਮਰਜ਼ੀ ਕਰਨਾ ਪਵੇ, ਤੇ
ਜਾਂ ਮਰਜ਼ੀ ਕਰਨਾ ਪਵੇ, ਪਰ ਉਹ ਉਹਨਾਂ ਦੇ ਕਮੈਂਟ ਤੇ ਵੱਧ ਲਾਈਕ ਆਉਣੇ ਚਾਹੀਦੇ।
ਵੀ ਜਿਹੜਾ ਉਹਨਾਂ ਨੇ ਸਹੀ ਜਵਾਬ ਦਿੱਤਾ ਹੋਊਗਾ।
ਜਿਹੜਾ ਸਹੀ ਜਵਾਬ ਦਿੱਤਾ ਹੋਊਗਾ ਉਸ ਕਮੈਂਟ ਤੇ ਵੱਧ ਲਾਈਕ ਆਉਣੇ ਚਾਹੀਦੇ, ਕਿਉਂਕਿ ਸਹੀ ਜਵਾਬ ਤਾਂ ਹੁਣ ਇਹ ਥੋੜਾ ਵੀ ਤੇਰਾ ਦਿਮਾਗ ਹੈ ਨਹੀਂਗਾ, ਲੋਕਾਂ ਦਾ ਭਰਾਵਾਂ ਦਾ ਤਾਂ ਦਿਮਾਗ ਬਹੁਤ ਹੀ ਜ਼ਿਆਦਾ ਹੈਗਾ।
ਨਹੀਂ ਯਾਰ, ਇਹ ਬੰਦ ਆ ਤੇਈ,
ਨਹੀਂ ਨਹੀਂ,
ਇੱਕੀ ਆ ਤੇ ਜਾਂ ਤੇਈ ਆ।
ਨਾ ਨਾ। ਦੋਸਤੋ, ਤੁਸੀਂ ਕਮੈਂਟ ਕਰਕੇ ਦੱਸੋ ਵੀ ਇਹ ਕਿੰਨੇ ਬਣਦੇ ਆ, ਜਿਨ੍ਹਾਂ ਦੇ ਕਮੈਂਟ ਤੇ ਵੱਧ ਲਾਈਕ ਆਏ ਤੇ ਜਿਨ੍ਹਾਂ ਦਾ ਸਵਾਲ ਸਹੀ ਹੋਇਆ ਉਹਨਾਂ ਨੂੰ ਆਪਾਂ ਪੰਜ ਸੌ ਰੁਪਏ।
ਤੇ ਪਰ ਇਹ ਵੀ ਦੱਸਣਾ ਨਾਲ ਨਾਲ ਵੀ ਇਹ ਅੱਖਰ ਕਿਹੜੇ ਕਿਹੜੇ ਆ, ਕਿਹੜੇ ਕਿਹੜੇ ਅਕਸ਼ਰ ਹੈ, ਪਲੱਸ ਦਾ ਨਿਸ਼ਾਨ ਪਾ ਕੇ, ਬਰਾਬਰ ਪਾ ਕੇ ਤੇ ਫੇਰ ਦੱਸਿਓ।
ਹੂੰ ਕਿਹੜੇ ਕਿਹੜੇ ਅਕਸ਼ਰ, ਸਾਰਾ ਜੋੜ। ਹਾਂ ਹਾਂ
ਮੈਂ ਤਾਂ ਇਹਦਾ ਦਿਮਾਗ ਜਿੰਨੇ ਕਿ ਮੈਨੂੰ ਚਾਰ ਪੰਜ ਅੱਖਰ ਲੱਗੇ ਵੀ ਹੈਗੇ ਆ, ਮੈਂ ਤਾਂ ਜੋੜ ਕੇ ਵੇਖਿਆ, ਤਿੰਨ ਹੀ ਚਾਰ ਹੀ ਲੱਗੇ ਮੈਨੂੰ ਤਾਂ।
ਹੂੰ ਚੱਲ ਬਸ ਕਰ, ਤੇਰਾ ਕੰਮ ਹੋ ਗਿਆ। ਮੈਂ ਪੰਜ ਸੌ ਰੁਪਏ ਪਾਉਣਾ। ਦੋਸਤੋ, ਹੁਣ ਤੁਹਾਡੇ ਤੇ ਵਾਰੀ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਪੰਜ ਸੌ ਰੁਪਏ ਆਪਾਂ ਨਗਦ ਪਾਵਾਂਗੇ ਜਿਨ੍ਹਾਂ ਨੇ ਮਤਲਬ ਕਿ ਸਹੀ ਜਵਾਬ ਦਿੱਤਾ, ਤੇ ਪਰ ਉਹਨਾਂ ਦੇ ਕਮੈਂਟ ਤੇ ਵੱਧ ਲਾਈਕ ਆਉਣੇ ਚਾਹੀਦੇ ਆ।
ਦੇ ਦਿਓ ਯਾਰ ਪੈਸੇ।
ਨਾ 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 ਨਾ, ਬਿਲਕੁਲ ਗਲਤ ਆ।
ਸਹੀ ਹੈ ਮੇਰਾ ਜਵਾਬ,
ਕਿਹੜੇ ਹਿਸਾਬ ਨਾਲ ਸਹੀ ਹੈ? ਹਾਲੇ ਹੋਰ ਦਿਮਾਗ ਲਾ ਲਾ,
ਸਹੀ ਹੈ ਯਾਰ, ਸਹੀ ਲੱਗੀ ਜਾਂਦਾ ਮੈਨੂੰ ਤਾਂ।
ਦਿਮਾਗ ਲਾ ਲਾ, ਚੱਲ ਦਿਮਾਗ ਲਾ ਲਾ, ਤੈਨੂੰ ਟਾਈਮ ਦਿੰਨਾ।
ਹਮ, ਜਾਂ ਤੇਈ ਆ ਤੇ ਜਾਂ ਇੱਕੀ ਆ।
ਹੂੰ
ਹੈਂ,
ਨਾ,
ਅੱਖਰ
ਦੋਸਤੋ, ਵੱਸ ਤੋਂ ਬਾਹਰ ਹੋ ਗਈ ਕਹਾਣੀ। ਤੁਸੀਂ ਜਰੂਰ ਕਮੈਂਟ ਕਰਕੇ ਦੱਸਿਓ ਤੇ ਜਲਦੀ ਜਲਦੀ ਆਪਣਾ ਜਵਾਬ ਜਿਹੜਾ ਕਮੈਂਟ ਬਾਕਸ ਦੇ ਵਿੱਚ ਦੇ ਦਿਓ, ਤੇ ਜਿਨ੍ਹਾਂ ਦਾ ਜਵਾਬ ਸਹੀ ਹੋਇਆ ਤੇ ਲਾਈਕ ਵੱਧ ਹੋਏ, ਉਹਨਾਂ ਨੂੰ ਆਪਾਂ ਭੇਜਾਂਗੇ।
ਹਾਂ, ਪਰ ਕਈ ਕਨਫਿਊਜ਼ ਵੀ ਹੋ ਜਾਂਦੇ। ਚਲੋ ਮੇਰਾ ਤਾਂ ਦਿਮਾਗ ਬਾਹਲਾ ਕੰਮ ਨਹੀਂ ਕੀਤਾਗਾ ਹਨਾ, ਥੋੜੀ ਜਿਹੀ ਮੈਂ ਮੈਥ ਦੇ ਵਿੱਚ ਵੈਸੇ ਵੀ ਵੀਕ ਆ। ਜਦੋਂ ਸੰਧੂ ਸਾਹਿਬ ਕਈ ਵਾਰੀ ਪੈਸੇ ਗਿਣਨ ਨੂੰ ਵੀ ਕਹਿ ਦੇਣ, ਮੈਥੋਂ ਨਹੀਂ, ਵੱਧ ਘੱਟ ਹੋ ਹੀ ਜਾਂਦਾ ਮੇਰੇ ਤੋਂ। ਕਦੇ ਨੋਟ ਮੈਂ ਵਧਾ ਦਿੰਦੀ ਹੁੰਦੀ ਹਾਂ, ਕਦੇ ਮੈਂ ਇੱਕ ਅੱਧਾ ਘਟਾ ਦਿੰਦੀ ਹੁੰਦੀ ਆ। ਪਰ ਤੁਸੀਂ ਤਾਂ ਬਹੁਤ ਜ਼ਿਆਦਾ ਹੁਸ਼ਿਆਰ ਹੋ ਤੇ ਤੁਸੀਂ ਨਾਲੇ ਅਕਸ਼ਰ ਦੱਸਣੇ ਆ ਇਹ ਕਿੰਨੇ ਹੈਗੇ ਆ ਸਾਰੇ, ਤੇ ਨਾਲੇ ਤੁਸੀਂ ਦੱਸਣਾ ਵੀ ਪਲੱਸ ਹੋ ਕੇ ਬਰਾਬਰ ਕਿੰਨੇ ਆ ਜਾਣਗੇ ਹਨਾ ਟੋਟਲ।
ਠੀਕ ਠੀਕ ਹੈ ਦੋਸਤੋ, ਧੰਨਵਾਦ ਜੀ।
ਠੀਕ ਹੈ।